ਕਿਵੇਂ ਆ ਫਤਿਹ?
ਵਧੀਆ ਬਾਈ, ਵਧੀਆ ਆਈ।
ਕੀ ਬਣਾਈ ਜਾਂਦੇ ਹੋ?
ਕੁਛ ਨੀ ਬਸ।
ਕਰ ਲਓ, ਉਹਨਾਂ ਦੇ ਅੰਜੀਰ ਲੱਗੇ ਆ, ਬੇਰ ਲੱਗੇ ਆ, ਗਾਜਰਾਂ ਦਾ ਤੁਸੀਂ ਕੀ ਕਰਾਉਣਾ ਹੈ?
ਡੈਡੀ ਹੈ ਨਹੀਂ।
ਜਾਂਦੇ ਹੀ ਤਾਂ ਹੈ ਨਹੀਂ। ਹਾਂ।
ਤੇ ਆ ਕੇ ਤੇ ਗਏ ਕਿੱਧਰ ਉਹ? ਲੈ ਵੀ ਮੁੰਡੇ, ਅੱਜ ਦੇਖਦੇ ਆਂਗੇ ਗਾਜਰਾਂ ਦਾ। ਤੇ ਇਹ 3-4 ਦਿਨ ਹੋ ਗਏ ਰੋਜ਼ ਪੱਟ ਲੈਂਦੇ ਆ ਗਾਜਰਾਂ, ਤਾਂ ਅੱਜ ਵੀ ਲੈ ਗਿਆ ਮੁੱਸ ਕੇ ਬੰਦਾ।
ਪੱਕਣ ਵੀ ਤੇ ਕੱਚੀ ਹੋਵੇ, ਛੋਟੇ ਛੋਟੇ ਤੋੜ ਸੁੱਟੀ ਜਾਂਦੇ ਆ।
ਇਹ ਤਾਂ ਇੱਥੇ ਪੱਟ ਕੇ ਸਿੱਟ ਜਾਂਦੇ ਆ, ਜਿਹੜੀਆਂ ਵਧੀਆ ਨੇ ਉਹ ਲੈ ਜਾਂਦੇ ਆ, ਇੱਥੋਂ ਪੱਟ ਕੇ ਲੈ ਜਾਂਦੇ ਆ। ਇਹ ਤਾਂ ਕੋਈ ਜੁਗਾੜ ਲਾ ਕੇ ਫੜਨਾ ਪਊ ਬੰਦਾ, ਐਂ ਤਾਂ ਗੇੜਾ ਮਾਰੇ ਨਾਲ ਤਾਂ।
ਟੀਮ ਲਾਉਣੀ ਪਊ ਕੋਈ।
ਮੈਂ ਤਾਂ ਕਹਿੰਦਾ ਐਂ ਕਰਦੇ ਇਹਦੀ ਬੰਦੇ ਦੀ ਫੜ ਪੈੜ ਹੈ ਤਾਂ ਆਪਣੇ ਗਵਾਂਢੀ ਆ।
ਪਹੀ ਤੇ ਝਾੜੂ ਮਾਰ ਦੇ।
ਆ ਕਰਦੇ ਤਾਂ ਫਤਿਹ ਹੋਰੀ ਕੰਮ ਆ। ਤੇ ਆਪਾਂ ਲਾਉਣੇ ਆ ਤੇ ਫਿਰ ਇਹਨਾਂ ਦੀ ਪੈੜ ਨਾਲ ਪੈੜ ਮਿਲਾ ਕੇ ਨਾ ਇਹਨਾਂ ਨੂੰ ਆਪਾਂ ਫੇਰ ਘੇਰਾਂਗੇ। ਕਿਉਂ ਜਾਂਦੇ ਦਾ ਪਤਾ ਲੱਗੂ ਵੀ ਆਇਆ ਕਿੱਧਰੋਂ ਤੇ ਗਿਆ ਕਿੱਧਰੋਂ। ਚੱਲ ਫਿਰ ਆਪਾਂ ਉੱਧਰ ਲਾ ਕੇ ਆਉਂਦੇ ਆ। ਆਊਗਾ ਤਾਂ ਹੈਗਾ ਹੱਥ ਨਹੀਂ ਇਹ ਬੰਦਾ। ਇਹ ਧਰ ਦਿੰਦੇ।
ਪਤਾ ਪਤਾ ਇੱਥੋਂ ਮਾਰ ਦੇਣਾ ਉੱਥੇ ਤੱਕ।
ਲੈ ਵੀ ਮਿੱਤਰਾ, ਆਪਾਂ ਝਾੜੂ ਮਾਰ ਕੇ ਇਹਨਾਂ ਦਾ ਪਤਾ ਨਾ ਲੱਗੇ।
ਫੜਨੇ ਅੱਜ।
ਆਹ ਪੈੜਾਂ ਹੀ ਪੈੜਾਂ ਪਈਆਂ ਨੇ, ਇਹ ਤਾਂ ਐਂ ਤਾਂ ਨਹੀਂ ਚੋਰ ਆਪਣੇ ਕਾਬੂ ਚ ਆਉਂਦਾ।
ਨਾ ਨਾ, ਫਿਰ ਭੰਨਾਂਗੇ।
ਇਹ ਤਾਂ ਤੂੰ ਦੇਖੇਂਗਾ ਇਹਨਾਂ ਨਾਲ ਬਣਦੀ ਕੀ ਆ। ਹੈ ਤਾਂ ਇਹਨਾਂ ਦੇ ਜਵਾਕ ਜੀ ਕਰਦੇ ਆ ਕੋਈ ਸ਼ਰਾਰਤ।
ਮੁਰਗੇ ਬਣਾ ਬਣਾ ਕੁੱਟਾਂਗੇ ਮੁਰਗੇ।
ਹੈਂ?
ਮੁਰਗੇ। ਮਾਮਾ ਕੁਛ ਤਾਂ ਕਰਨਾ ਪਊ।
ਕੀ ਹੋ ਗਿਆ ਖਾਲਸਾ, ਕਿਵੇਂ ਰਾਹਾਂ 'ਚ ਝਾੜੂ ਜੇ ਮਾਰੀ ਜਾਂਦਾ?
ਇਹ ਤਾਂ ਤੈਨੂੰ ਕੱਲ ਤੱਕ ਦੱਸਾਂਗੇ ਕਰਦੇ ਕੀ ਆਂਗੇ।
ਦੱਸ ਦਿਓ ਯਾਰ ਕੀ ਸਕੀਮ ਹੈ।
ਨਾ।
ਨਾ ਨਾ।
ਹੈ ਤਾਂ ਕੋਈ ਗੱਲ ਆ।
ਇਹ ਤਾਂ ਬਸ ਉਹੀ ਕੀਤਾ, ਟੂਣਾ ਟੱਪਾ ਕੀਤਾ ਸੀ ਜਰਾ ਮਾੜਾ ਜਿਹਾ।
ਆਦਾ ਤੂੰ ਤਾਂ ਪਾਣੀ ਤਾਂ ਹੋਇਆ।
ਉਹ ਖੇਤ ਸਾਫ ਸਫਾਈ ਵਧੀਆ ਰਹਿੰਦੀ ਹੈ, ਸੋਹਣਾ ਲੱਗਦਾ ਇੱਥੇ ਰਾਹ।
ਹੋਰ
ਕਿਉਂ ਤੈਨੂੰ
ਜਿਸ ਸਾਰੇ ਆਉਂਦੇ ਆ, ਸੋਹਣਾ ਲੱਗਣਾ ਚਾਹੀਦਾ ਉਹ।
ਤੂੰ ਕਿਵੇਂ ਪਰੇ ਹੋ ਗਿਆ?
ਸਟਾਪ ਕਰ ਦੇ। ਕੋਈ ਦਿਖਦਾ ਹੀ ਨਹੀਂ ਯਾਰ। ਉਹ ਫਤਿਹ ਹੋਰੀ ਬੈਠੇ ਆ, ਉਹਨਾਂ ਕੋਲੇ ਚੱਲ ਗਏ। ਕਿਵੇਂ ਆ ਫਤਿਹ?
ਵਧੀਆ ਬਾਈ, ਵਧੀਆ ਆਈ।
ਕੀ ਬਣਾਈ ਜਾਂਦੇ ਹੋ?
ਕੁਛ ਨੀ ਬਸ।
ਕਿਵੇਂ ਕੁਛ ਲੱਗਦਾ ਜਿਵੇਂ ਲੁਕੋਈ ਜੇ ਜਾਂਦੇ ਹੋ ਯਾਰ।
ਆਹ ਤਾਂ ਸੀ ਗਾਜਰਾਂ ਲਾ ਕੇ ਆਏ ਸੀ।
ਕਿੱਥੋਂ ਲਿਆਏ ਗਾਜਰਾਂ?
ਆਹ ਸਾਡੇ ਲੱਗੀਆਂ ਸੀ ਕੱਲ।
ਖੇਤੋਂ ਦੇ।
ਤੁਹਾਡੇ ਤਾਂ ਐਡੀਆਂ ਐਡੀਆਂ ਗਾਜਰਾਂ, ਤੁਹਾਡੇ ਕਿਹੜੀਆਂ ਗਾਜਰਾਂ ਵਾ?
ਆ ਲੱਗੀਆਂ ਨੇ ਸਾਡੇ।
ਇੱਥੇ ਬਾਬੇ ਕੇ ਫਾਰਮ ਵਾਲੇ ਵੀ ਗੱਲਾਂ ਕਰੀ ਜਾਂਦੇ ਸੀ, ਉਹਨਾਂ ਦੀਆਂ ਪੱਟ ਕੇ ਲਿਆਏ ਹੋਵੋਗੇ।
ਲੈ।
ਦੱਸ ਦਿਓ।
ਆਏ ਉਹਨਾਂ ਦੀਆਂ ਨਹੀਂ ਨੇ ਕਹਿੰਦੀਆਂ ਨੇ।
ਮੈਂ ਤਾਂ ਨਹੀਂ ਚਾਹੀਦੀਆਂ। ਤੁਸੀਂ ਕਿਉਂ ਪੱਟ ਕੇ ਲਿਆਏ ਉਹਨਾਂ ਦੀਆਂ? ਚੋਰੀਆਂ ਪੱਟ ਕੇ ਲਿਆਉਂਦੇ ਹੋ।
ਓਏ ਆ ਪੈਸੇ ਦਿੱਤੇ, ਉਹ ਪੈਸੇ ਦਿੱਤੇ ਸੀ।
ਪੈਸੇ ਕਿਉਂ ਦਿੱਤੇ ਸੀ? ਚੋਰੀਆਂ ਲੈ ਕੇ ਆਏ ਹੋ।
ਆ ਤੋੜ ਗਿਆ ਲਾ ਕੇ ਆਇਆ ਉਹ ਤੇ ਕੰਡੇ ਦੇ ਅੰਦਰ ਪਿਆ ਸੀ, ਜਿੰਦਾ ਤੋੜ ਕੇ ਤੋੜ ਤੇ ਉੱਤੇ ਉਹਨੇ ਪੈਸੇ ਧਰ ਕੇ ਲਾਏ ਆ 20 ਰੁਪਏ ਕਿਲੋ ਲਾ ਕੇ, 20 ਰੁਪਏ ਕਿਲੋ
ਉਹ ਤੁਹਾਨੂੰ ਫੜਨਗੇ।
ਆਏ ਨੀ ਫੜ ਸਕਦੇ,
ਲਾ ਕੇ ਤਾਂ ਲਾਇਆ।
ਕਿਉਂ ਨਹੀਂ ਫੜ ਸਕਦੇ?
ਪੁੱਠੇ ਪੈਰੀ ਆਉਣੇ ਐ।
ਪੁੱਠੇ ਪੈਰੀ ਕਿਵੇਂ?
ਦੱਸਾਂਗੇ ਟਾਈਮ ਆਉਣ ਤੇ।
ਨਾ ਨਾ, ਤੇ ਪੈਸੇ ਧਰ ਕੇ ਜਾਂਦੇ ਆ ਤੋੜ।
ਉਹਦੇ ਧਿਆਨ ਨਾਲ ਤੁਰ, ਪੈਰ ਤੇ ਪੈੜ ਧਰ ਕੇ ਆ।
ਕੋਈ ਨਾ, ਮੈਂ ਤੇਰੇ ਮਗਰ ਆ। ਚਲੋ ਛੇਤੀ ਛੇਤੀ ਗਾਜਰਾਂ ਤੋੜ ਲਾ, ਕਦੇ ਆਣਾ।
ਪੁੱਠੇ ਪੈਰੀ ਜਾਣਾ।
ਹਾਂ, ਖੜ ਜਾ, ਇੱਥੋਂ ਤੋੜ ਲੈਣਾ। ਓਏ, ਝੋਲਾ ਭੁੱਲਿਆ।
ਆ ਤੇਰਾ ਭਾਈ ਜਿਉਂਦਾ ਹਜੇ।
ਆ ਅੱਛਾ, ਜਾ ਪੱਟਿਆ ਹੂੰ ਜਾ ਤੋੜ ਲਾ। ਬਹੁਤ ਸਾਰੀਆਂ ਇਕੱਠੀਆਂ ਵੜ ਲਈਆਂ ਹੈ। ਆ ਵੀ ਆ ਉਹ ਡੰਡੀ ਨਹੀਂ ਤਾਂ ਵਿੱਚ।
ਚੱਲ ਚੱਲ।
ਚੱਲ ਕਰ ਦੇ, ਕਰ ਦੇ।
ਹੁਣ ਪੁੱਠੇ ਪੈਰੀ ਜਾਣਾ ਹੁਣ ਆਪਾਂ।
ਹਾਂ, ਚੱਲ ਕਰ ਦੇ ਵੀ ਆਪਾਂ ਨੂੰ ਪੁੱਠੇ ਮੁੜਦੇ ਦੀਆਂ। ਅਤੇ ਵੀ ਸਾਡੇ ਉੱਤੇ ਧਰ ਪੈਰ ਤਾਂ ਤੇ ਤੁਰ, ਨਿਗਾਹ ਮਾਰ ਮਾਰ ਕੇ। ਕੋਈ ਨਾ, ਬੇਰ ਪੱਕ ਜਾਣ ਤੇ ਬੇਰਾਂ ਤੇ ਵੀ ਐਂ ਚੋਰੀ ਕਰਾਂਗੇ।
ਫਿਰ ਆਪਾਂ ਨੂੰ ਵੀ ਪੁੱਠੇ ਪੈਰੀ ਚੋਰ ਕਹਿੰਦੇ ਆ।
ਹਾਂ ਹਾਂ, ਘਰ ਦੇ ਵੀ ਖੁਸ਼ ਆ, ਗਾਜਰਾਂ ਲਾਉਂਦੇ ਆ।